ਅੱਜ ਹੁਸ਼ਿਆਰਪੁਰ ਦੇ ਡੀਸੀ ਦਫ਼ਤਰ ਬਾਹਰ ਸਰਕਾਰੀ ਮੁਲਾਜ਼ਮਾਂ ਵੱਲੋਂ ਇਕੱਤਰ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਦਿਆਂ ਹੋਇਆ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਕੱਲ ਇੱਥੇ ਆਇਆ ਸੀਗਾ ਉਹ ਤੇ ਕੱਲ ਤਹਿਸੀਲ ਦੇ ਵਿੱਚ ਘੁੰਮ ਕੇ ਗਿਆ। ਉਹ ਉੱਥੇ ਇੱਕ ਡਰਾਮੇਬਾਜ਼ੀ ਕੀਤੀ ਵੈਸੇ ਉਹਨੇ। ਉੱਥੇ ਲੋਕਾਂ ਨੂੰ ਪੁੱਛਦਾ ਰਿਹਾ ਵੀ ਦੱਸੋ ਤੁਸੀਂ ਕੀ ਕੰਮ ਆਏ ਆ, ਤੁਹਾਨੂੰ ਕੋਈ ਦਿੱਕਤ ਆ ਨਹੀਂ? ਮੈਂ ਇੱਕ ਸਾਥੀ ਉੱਥੇ ਵਧੀਆ ਗੱਲ ਕੀਤੀ, ਕਹੀ ਆ ਕਿ ਇਹ ਹਾਲਾਤ ਆ ਕੋਈ ਸੁਧਰੇ ਨਹੀਂ, ਹਾਲਾਤ ਪਹਿਲਾਂ ਵਰਗੇ ਹੀ ਆ, ਕੋਈ ਸੁਧਾਰ ਨਹੀਂ ਹੋਇਆ ਪੰਜਾਬ ਦੇ ਵਿੱਚ, ਨਾ ਕਰਪਸ਼ਨ ਵੱਲੋਂ ਨਾ ਹੋਰ ਕਿਸੇ ਪਾਸੋਂ। ਇੱਕ ਨਵੀਂ ਨਵੀਂ ਉਹ ਆਪਣੀ ਇੱਕ ਉਹ ਲੋਕਾਂ ਨੂੰ ਭਰਮਾਉਣ ਵਾਸਤੇ ਇਹ ਗੇਮ ਜੇ ਖੇਲਦਾ ਪਿਆ ਔਰ ਬਿਲਕੁਲ ਮੁਲਾਜ਼ਮਾਂ ਦੀਆਂ ਮੰਗਾਂ ਵਾਸਤੇ ਤਾਂ ਇੱਥੇ ਤੱਕ ਦਾ ਉਹ ਉਹਨਾਂ ਜਥ ਹੱਲ ਨਹੀਂ ਕੀਤਾ। ਔਰ ਅਜੇ ਤੱਕ ਡੇਢ ਸਾਲ ਤੋਂ ਉੱਤੇ ਹੋ ਗਈ ਸਰਕਾਰ ਬਣੀ ਨੂੰ, ਮੁੱਖ ਮੰਤਰੀ ਨੇ ਕਿਸੇ ਜਥੇਬੰਦੀ ਨਾਲ ਗੱਲ ਨਹੀਂ ਕੀਤੀ ਹੈਗੀ। ਇਸ ਕਰਕੇ ਅਸੀਂ ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਸੀਂ ਪੂਰੀ ਇਸ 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 ਹੜਤਾਲ ਦੇ ਹਮਾਇਤੀ ਹਾਂ, ਕਿਉਂਕਿ ਹੜਤਾਲ ਜਿਹੜੀ ਆ ਇਹ ਇਹ ਸਮੁੱਚੇ ਮੰਗਾਂ ਨੂੰ ਲੈ ਕੇ ਲੜ ਰਹੇ ਆ ਸਾਥੀ ਔਰ ਅਸੀਂ ਇਹਦੇ ਨਾਲ ਖੜੇ ਆ। ਜਦ ਤੱਕ ਇਹ ਸੰਘਰਸ਼ ਚੱਲਦਾ ਰਹੂਗਾ, ਬਿਲਕੁਲ ਅਸੀਂ ਪੂਰੀ ਆਪਣੀ ਪੈਨਸ਼ਨ ਐਸੋਸੀਏਸ਼ਨ ਵੱਲੋਂ ਪੂਰਾ ਇਹਨਾਂ ਦਾ ਸਹਿਯੋਗ ਕਰਦੇ ਰਵਾਂਗੇ। ਜੈ ਏਕਤਾ, ਜੈ ਸੰਘਰਸ਼, ਜਿੱਤ ਲੜਨ ਮਿਲੇ। ਮੈਂ ਬੇਨਤੀ ਕਰਾਂਗਾ।
ਜਾਰੀ ਕਰੋ, ਜਾਰੀ ਕਰੋ, ਆਜ ਦਾ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਾਨ ਭੱਤੇ ਨੂੰ ਸ਼ੋਸ਼ਣ ਕਰਨਾ ਬੰਦ ਕਰੋ, ਕਰੋ, ਬੰਦ ਕਰੋ। ਮਾਨ ਭੱਤਾ ਪੈਨਸ਼ਨ ਸ਼ੋਸ਼ਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਕੀ ਹੋਇਆ? ਭਗਵੰਤਾ ਮੋਇਆ, ਭਗਵੰਤਾ ਮੋਇਆ, ਭਗਵੰਤਾ ਭਗਵੰਤਾ ਮੋਇਆ। ਇਹ ਕੀ ਹੋਇਆ? ਭਗਵੰਤਾ ਮੋਇਆ। ਇਹ ਕੀ ਹੋਇਆ? ਭਗਵੰਤਾ ਮੋਇਆ। ਭਗਵੰਤਾ ਮੋਇਆ ਜਾਣ ਕੇ ਸਾਡੇ ਥੱਲੇ ਆਣਗੇ, ਭਗਵੰਤਾ ਮੋਇਆ ਜਾਣ ਕੇ ਮੁਲਾਜ਼ਮ ਥੱਲੇ ਆਣਗੇ। ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ, ਪੱਟੋ ਹਾਏ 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 ਹਾਏ, ਭਗਵੰਤਾ ਮਰ ਗਿਆ ਹਾਏ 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 ਹਾਏ, ਉੱਚੀ ਪਿੱਟੋ ਹਾਏ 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 ਹਾਏ, ਪਾਣੀ ਪੈਸੇ ਬਹਾਲ ਨਹੀਂ ਕਰਦਾ ਹਾਏ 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 ਹਾਏ, ਪਾਣੀ ਪੈਸੇ ਬਹਾਲ ਨਹੀਂ ਕਰਦਾ ਹਾਏ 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 ਹਾਏ, ਮਹਿੰਗਾਈ ਭੱਤਾ ਜਾਰੀ ਨਹੀਂ ਕਰਦਾ ਹਾਏ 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 ਹਾਏ, ਮਹਿੰਗਾਈ ਭੱਤਾ ਜਾਰੀ ਨਹੀਂ ਕਰਦਾ।
ਵਿਕਰਮਜੀਤ ਸਿੰਘ ਆਹਲੂਵਾਲੀਆ ਜੀ, ਜ਼ਿਲ੍ਹਾ ਪ੍ਰਧਾਨ ਪੰਜਾਬ ਸਿੱਖਿਆ ਵਿਭਾਗ ਮਿਨਿਸਟਰੀਅਲ ਸਟਾਫ ਜ਼ਿਲ੍ਹਾ ਯੂਨਿਟ ਹੁਸ਼ਿਆਰਪੁਰ ਤੋਂ। ਅੱਜ ਸੈਕਟਰੀਏਟ ਵਿਖੇ ਜਿਹੜਾ ਸਾਡਾ ਪੰਜਾਬ ਮੁਲਾਜ਼ਮ ਆ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਇੱਕ ਸਾਡੇ ਕਲੈਰੀਕਲ ਕਾਮਿਆਂ ਦਾ ਸਮਰਥਨ ਕਰਦੇ ਹੋਏ ਇੱਕ ਰੋਸ ਵਜੋਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਣਾ ਜੀ, ਉਸ ਰੋਸ ਵਜੋਂ ਸਾਰੇ ਇਕੱਠੇ ਹੋਏ ਆ। ਸਰਕਾਰ ਸਾਨੂੰ ਅਣਗੌਲਿਆ ਕਰਦੀ ਆ। ਦੇਖੋ, ਅਸੀਂ ਅੱਠ ਨਵੰਬਰ ਵੀਹ ਸੌ ਤੇਈ ਤੋਂ ਪੂਰਨ ਤੌਰ ਤੇ ਕਲਮ ਛੋੜ ਕੰਪਿਊਟਰ ਬੰਦ ਹੜਤਾਲ ਤੇ ਆ। ਸੈਂਤੀਵੇਂ ਦਿਨ ਅੱਜ ਹੜਤਾਲ ਸਾਡੀ ਜਾਰੀ ਆ, ਪਰ ਸਰਕਾਰ ਦੇ ਕੰਨਾਂ ਤੇ ਆਪਾਂ ਕਹਿ ਸਕਦੇ ਕਿ ਜੂੰ ਤੱਕ ਨਹੀਂ ਸਰਕੀ। ਕੱਲ ਭਗਵੰਤ ਮਾਨ ਸਾਡੇ ਹੁਸ਼ਿਆਰਪੁਰ ਵਿੱਚ ਆਏ, ਤਹਿਸੀਲ ਵਿੱਚ ਆਏ ਸਾਡੇ ਤੇ ਲੋਕਾਂ ਕੋ ਸਮੱਸਿਆ ਪੁੱਛ ਰਹੇ ਸੀ ਕਿ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਆ। ਪਰ ਮੈਂ ਸੀਐਮ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੂੰ ਮੁਲਾਜ਼ਮ ਪ੍ਰਤੀ ਨਹੀਂ ਕੋਈ ਦੇਖ ਰਿਹਾ ਕਿ ਅੱਠ ਤਰੀਕ ਦੇ ਪਿਛਲੇ ਮਹੀਨੇ ਤੋਂ ਹੜਤਾਲ ਤੇ ਆ, ਉਹਨਾਂ ਦੀ ਸਮੱਸਿਆ ਦਾ ਹੱਲ ਤਾਂ ਕਰੋ, ਉਹਨਾਂ ਵੱਲ ਧਿਆਨ ਤਾਂ ਦਿਓ। ਪਰ ਆਮ ਲੋਕਾਂ ਨੂੰ ਪੁੱਛ ਰਿਹਾ ਤੇ ਜਿਹੜਾ ਸਾਡਾ ਮੁਲਾਜ਼ਮ ਆ ਉਹਨਾਂ ਨੂੰ ਅਣਗੌਲਿਆ ਕਰ ਰਹੇ ਆ। ਹਾਂਜੀ ਹਾਂਜੀ ਸਾਡੇ ਜਿਹੜੇ ਡੀਸੀ ਦਫ਼ਤਰ ਦੇ ਆ ਸਾਥੀ, ਉਹਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ, ਪਰ ਉਹਨਾਂ ਨੂੰ ਪਿੱਛੇ ਹੀ ਡੱਕ ਲਿਆ ਗਿਆ, ਰੋਕ ਲਿਆ ਗਿਆ, ਉਹਨਾਂ ਨੂੰ ਮੋਹਰੇ ਨਹੀਂ ਆਉਣ ਦਿੱਤਾ ਗਿਆ। ਇਹ ਸਰਕਾਰ ਲਈ ਬਹੁਤ ਮਾੜੀ ਗੱਲ ਆ ਜੀ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਹਜੇ ਵੀ ਸਾਡੀ ਜਿਹੜੀਆਂ ਹੱਕੀ ਮੰਗਾਂ ਵਾ ਉਹਦੇ ਵੱਲ ਧਿਆਨ ਦੇਵੇ।